ਗੁਰੂ ਨਾਨਕ ਪਾਤਸ਼ਾਹ ਜੀ ਦਾ ਫਰਮਾਨ ਸੁਣੋ, ਕਹਿੰਦੇ ਗਣਤ ਗਣਾਵੇ ਅੱਖਰੀ ਅਗਣਤ ਸਾਚਾ ਸੋਏ, ਅਗਿਆਨੀ ਮਤਹੀਣ ਹੈ ਗੁਰ ਬਿਨ ਗਿਆਨ ਨਾ ਹੋਏ। ਕਹਿੰਦਾ ਜਿਸ ਦੀ ਤੂੰ ਗਿਣਤੀ ਮਿਣਤੀਆਂ ਦੇ ਵਿੱਚ ਪੈ ਕੇ ਸੇਵਾ ਕਰ ਰਿਹਾ ਹੈ, ਉਹ ਤਾਂ ਆਪ ਅਗਣਤ ਹੈ, ਉਹ ਤਾਂ ਗਿਣਤੀਆਂ ਮਿਣਤੀਆਂ ਦੇ ਵਿੱਚ ਆਂਦਾ ਹੀ ਨਹੀਂ। ਭਗਤੀ ਮਾਰਗ ਤੇ ਚੱਲਣ ਵਾਲੇ ਨੱਬੇ ਤੋਂ ਪਚਾਨਵੇਂ ਪਰਸੈਂਟ ਜੀਵ ਅਣਜਾਣਪੁਣੇ ਦੇ ਵਿੱਚ ਕਰ ਰਹੇ ਨੇ ਇਹ ਵਾਲੀ ਗਲਤੀ। ਕਿਹੜੀ ਗਲਤੀ ਹੈ? ਉਹ ਗਲਤੀ ਹੈ ਗਿਣਤੀ ਮਿਣਤੀਆਂ ਦੇ ਪਾਠ ਕਰਨੇ। ਤੁਸੀਂ ਦੇਖੋਗੇ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਧ ਪ੍ਰਚਾਰ ਇਸੀ ਗੱਲ ਦਾ ਹੈ ਕਿ ਇੰਨੇ ਪਾਠ ਗਿਣ ਕੇ ਕਰ ਲਓ, ਜਪਜੀ ਸਾਹਿਬ ਦੇ ਇੰਨੇ, ਚੌਪਈ ਸਾਹਿਬ ਦੇ ਇੰਨੇ ਪਾਠ ਕਰ ਲਓ, ਇੰਨੀ ਮਾਲਾ ਮੂਲ ਮੰਤਰ ਦੀਆਂ ਫੇਰ ਲਓ, ਤੁਹਾਡਾ ਇਹ ਕੰਮ ਸਵਰ ਜਾਏਗਾ, ਉਹ ਕੰਮ ਸਵਰ ਜਾਏਗਾ। ਯਾਦ ਰੱਖਣਾ, ਇਹ ਸਭ ਤੋਂ ਵੱਡੀ ਗਲਤੀ ਹੈ, ਕਿਉਂਕਿ ਗਿਣ ਕੇ ਪਰਮੇਸ਼ਰ ਦੀ ਕਦੇ ਸੇਵਾ ਨਹੀਂ ਹੁੰਦੀ। ਆਪਾਂ ਅਣਜਾਣਪੁਣੇ 'ਚ ਇਹ ਕਰਦੇ ਹਾਂ ਤੇ ਆਪਾਂ ਸੋਚ ਲੈਂਦੇ ਹਾਂ ਕਿ ਅਸੀਂ ਪਰਮੇਸ਼ਰ ਦੇ ਨੇੜੇ ਹੋਵਾਂਗੇ, ਪਰ ਨੇੜੇ ਤਾਂ ਹੋਣਾ ਕੀ, ਅਸੀਂ ਉਸ ਤੋਂ ਦੂਰ ਹੋ ਜਾਂਦੇ ਹਾਂ, ਕਿਉਂਕਿ ਸਾਡੇ ਅੰਦਰ ਪੈਦਾ ਹੋ ਜਾਂਦਾ ਹੈ ਪੜ੍ਹਨ ਦਾ ਹੰਕਾਰ, ਤੇ ਹੰਕਾਰ ਪਰਮੇਸ਼ਰ ਨੂੰ ਬਿਲਕੁਲ ਨਹੀਂ ਭਾਉਂਦਾ। ਹਰ ਜੀਉ ਹੰਕਾਰ ਨਾ ਪਾਵਈ। ਮੇਰੀ ਗੱਲ ਬੇਸ਼ੱਕ ਨਾ ਮੰਨਿਓ, ਲੇਕਿਨ ਗੁਰੂ ਸਾਹਿਬਾਨਾਂ ਦੀ ਗੱਲ ਨੂੰ ਜ਼ਰੂਰ ਮੰਨਿਓ। ਗੁਰੂ ਸਾਹਿਬਾਨ ਸਾਨੂੰ ਇਹ ਗੁਰਬਾਣੀ ਦੇ ਵਿੱਚ ਦੱਸ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਫਰਮਾਨ ਸੁਣੋ, ਕਹਿੰਦੇ ਗਣਤ ਗਣਾਵੇ ਅੱਖਰੀ ਅਗਣਤ ਸਾਚਾ ਸੋਏ, ਅਗਿਆਨੀ ਮਤਹੀਣ ਹੈ ਗੁਰ ਬਿਨ ਗਿਆਨ ਨਾ ਹੋਏ। ਕਹਿੰਦਾ ਜਿਸ ਦੀ ਤੂੰ ਗਿਣਤੀ ਮਿਣਤੀਆਂ ਦੇ ਵਿੱਚ ਪੈ ਕੇ ਸੇਵਾ ਕਰ ਰਿਹਾ ਹੈ, ਉਹ ਤਾਂ ਆਪ ਅਗਣਤ ਹੈ, ਉਹ ਤਾਂ ਗਿਣਤੀਆਂ ਮਿਣਤੀਆਂ ਦੇ ਵਿੱਚ ਆਂਦਾ ਹੀ ਨਹੀਂ। ਜੇਕਰ ਗਿਣਤੀ ਮਿਣਤੀ ਕਰਕੇ ਤੂੰ ਉਸ ਦੀ ਸੇਵਾ ਕਰੇਗਾ ਤੇ ਤੇਰੀ ਸੇਵਾ ਉਸ ਦੇ ਘਰ ਪ੍ਰਵਾਨ ਨਹੀਂ ਹੁੰਦੀ। ਤੂੰ ਤਾਂ ਅਗਿਆਨੀ ਹੈ, ਤੂੰ ਮਤਹੀਣ ਹੈ, ਕਿਉਂਕਿ ਗੁਰ ਤੋਂ ਬਿਨਾਂ ਗਿਆਨ ਹੁੰਦਾ ਹੀ ਨਹੀਂ ਹੈ। ਸੁਣੋ ਹੁਣ ਗੁਰੂ ਰਾਮਦਾਸ ਪਾਤਸ਼ਾਹ ਜੀ ਕੀ ਕਹਿੰਦੇ ਨੇ। ਕਹਿੰਦੇ ਗਣਤੈ ਸੇਵ ਨਾ ਹੋਵਈ, ਕੀਤਾ ਥਾਇ ਨਾ ਪਾਏ, ਕਿ ਗਿਣ ਕੇ ਕਦੇ ਪਰਮੇਸ਼ਰ ਦੀ ਸੇਵਾ ਹੁੰਦੀ ਹੀ ਨਹੀਂ ਹੈ, ਔਰ ਜੇਕਰ ਆਪਾਂ ਕਰਦੇ ਹਾਂ ਤੇ ਉਹ ਕੀਤੀ ਹੋਈ ਸੇਵਾ ਥਾਏ ਨਹੀਂ ਪੈਂਦੀ।